ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬੜਾ ਵਿਵਾਦ ਚੱਲਦਾ, ਬਹੁਤ ਸਾਰੀਆਂ ਪੋਸਟਾਂ, ਬਹੁਤ ਸਾਰੇ ਕੱਟੜਪੰਥੀ ਦਾਸ ਦੇ ਅਗੇਂਸਟ ਬੋਲਦੇ ਨੇ, ਪਰ ਅੱਜ ਲੱਗਦਾ ਕਿ ਸਨਾਤਨੀ ਪਰਿਵਾਰ ਜਾਗ ਚੁੱਕਿਆ। ਅੱਜ ਪੰਜਾਬ ਦਾ ਹਰ ਹਿੰਦੂ ਜਾਗ ਚੁੱਕਿਆ। ਅੱਜ ਉਹ ਗੁਰੂ ਦਾ ਸਿੰਘ ਵੀ ਜਾਗ ਚੁੱਕਿਆ, ਜਿਹੜੇ ਸਿੰਘ ਨੂੰ ਪਤਾ ਚੱਲ ਗਿਆ ਕਿ ਅੱਜ ਗੁਰਦੁਆਰਿਆਂ ਦੇ ਵਿੱਚ ਕੱਟੜਪੰਥੀਆਂ ਦਾ ਕਬਜ਼ਾ। ਅੱਜ ਗੁਰਦੁਆਰਿਆਂ ਦੇ ਵਿੱਚ ਉਹਨਾਂ ਲੋਕਾਂ ਦਾ ਕਬਜ਼ਾ ਜਿਹੜੇ ਲੋਕ ਮਸਜਿਦ ਦੇ ਵਿੱਚ ਕੋਈ ਜਾਵੇ ਸਿੱਖ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਲੇਕਿਨ ਕੋਈ ਸਿੱਖ ਮੰਦਰ ਜਾਵੇ ਇਹਨਾਂ ਲੋਕਾਂ ਨੂੰ ਪ੍ਰੋਬਲਮ ਹੈ। ਸੋ ਕੋਈ ਗੁਰਦੁਆਰੇ ਤੋਂ ਮਸਜਿਦ ਵਿੱਚ ਜਾਣ ਕਰਕੇ ਇਹਨਾਂ ਲੋਕਾਂ ਨੂੰ ਕੋਈ ਦਿੱਕਤ ਨਹੀਂ। ਇਹਦੀ ਇੱਕ ਵੱਖਰੀ ਮਿਸਾਲ ਅੱਜ ਇਹਨਾਂ ਨੇ ਪੈਦਾ ਕੀਤੀ ਆ। ਇਹਨਾਂ ਕੱਟੜਪੰਥੀਆਂ ਨੇ ਅੱਜ ਪੰਜਾਬ ਦੇ ਵਿੱਚ ਉਹਨਾਂ ਗਰੀਬ ਹਿੰਦੂਆਂ ਨੂੰ ਕੱਢਣ ਦੀ ਕਸਮ ਖਾਈ ਆ। ਟੇਢੇ ਢੰਗ ਦੇ ਨਾਲ ਅੱਜ ਇਹ ਉਹਨਾਂ ਦੀ ਪੇਟ ਤੇ ਲੱਤ ਮਾਰ ਰਹੇ ਨੇ। ਇਹਨਾਂ ਨੂੰ ਇਹ ਆ ਕਿ ਉਹ ਗਰੀਬ ਲੋਕ ਆ ਕੇ ਕਿਉਂ ਸਰਵਾਈਵ ਕਰ ਰਹੇ ਨੇ। ਤੋ ਜਿਨ੍ਹਾਂ ਨੇ ਉਰੇ ਆ ਕੇ ਮਜ਼ਦੂਰੀ ਕੀਤੀ, ਜਿਹੜੇ 40 40 50 50 ਸਾਲ ਤੋਂ ਪੰਜਾਬ ਦੇ ਵਿੱਚ ਆਪਣਾ ਅੱਜ ਰਹੇ, ਉਹਨਾਂ ਨੂੰ ਕੱਟੜਪੰਥੀ ਇੱਥੋਂ ਭਜਾਉਣ ਦਾ ਸੌਹਾਂ ਖਾ ਰਹੇ ਨੇ। ਪਰ ਤੁਸੀਂ ਸੋਸ਼ਲ ਮੀਡੀਆ ਤੇ ਕਿੰਨੇ ਲੋਕ ਨੇ, ਕਿੰਨੇ ਉਹ ਮੁਹੰਮਦਨ ਨੇ ਜਿਹੜੇ ਯੂਪੀ ਤੋਂ ਆਏ, ਲੇਕਿਨ ਉਹ ਆ ਕੇ ਪੰਜਾਬ 'ਚ ਵਸੇ ਤੇ ਅੱਜ ਉਹਨਾਂ ਨੇ ਪੰਜਾਬ ਦੇ ਵਿੱਚ ਐਡੇ ਐਡੇ ਵੱਡੇ ਵੱਡੇ ਪਤੀਲਿਆਂ ਦੇ ਵਿੱਚ ਚਿਕਨ ਬਿਰਿਆਨੀਆਂ ਲਗਾਈਆਂ ਨੇ, ਪਰ ਕਿਸੇ ਦੀ ਬਿਰਿਆਨੀ ਤੇ ਕਿਸੇ ਨੂੰ ਉਹਨਾਂ ਨੂੰ ਇਹਨਾਂ ਨੇ ਥ੍ਰੈਟ ਨਹੀਂ ਕੀਤਾ, ਉਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਸਿਰਫ ਚੂਜ਼ ਕੀਤਾ ਕਿਉਂਕਿ ਬਹੁਤ ਗਿਣਤੀ ਦੇ ਵਿੱਚ ਜਿਹੜੇ ਪ੍ਰਵਾਸੀ ਨੇ ਉਹ ਹਿੰਦੂ ਆਏ ਨੇ, ਉਹਨਾਂ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ। ਮੈਨੂੰ ਇਸ ਗੱਲ ਕਰਕੇ ਟਾਰਗੇਟ ਕੀਤਾ ਗਿਆ ਸੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸਿੱਖ ਆਉਣ ਜੀ ਆਇਆਂ ਨੂੰ, ਮੁਹੰਮਦਨ ਆਵੇ ਜੀ ਆਇਆਂ ਨੂੰ, ਹਿੰਦੂ ਆਵੇ ਜੀ ਆਇਆਂ ਨੂੰ, ਸਨਾਤਨੀ ਆਵੇ ਜੀ ਆਇਆਂ ਨੂੰ, ਸਾਰਿਆਂ ਨੂੰ ਜੀ ਆਇਆਂ। ਪਰ ਗੁਰਦੁਆਰੇ ਦੇ ਵਿੱਚ ਨਮਾਜ਼ ਹੋ ਸਕਦੀ ਹੈ, ਲੇਕਿਨ ਕੋਈ ਸਿੱਖ ਮਸਜਿਦ ਜਾਵੇ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਕੋਈ ਸਿੱਖ ਮੰਦਰ ਜਾਵੇ, ਮੰਦਰ ਜਾ ਕੇ ਲੰਗਰ ਲਗਾਵੇ ਤਾਂ ਇਹਨਾਂ ਨੂੰ ਇਤਰਾਜ਼ ਹੋ ਗਿਆ। ਅੱਜ ਮੈਂ ਇਹ ਗੱਲ ਕਹਾਂਗਾ, ਪੰਜਾਬ ਦੇ ਵਿੱਚ ਅਸੀਂ ਦੁਬਾਰਾ ਕਾਲਾ ਦੌਰ ਨਹੀਂ ਲਿਆ ਕੇ ਆਉਣਾ। ਅਸੀਂ ਇਹਨਾਂ ਮੁਗਲੀਆਂ ਲੋਕਾਂ ਦੀ ਸੋਚ ਤੋਂ ਆਪਣੇ ਪੰਜਾਬ ਨੂੰ ਆਜ਼ਾਦ ਕਰਾਉਣਾ। ਅਸੀਂ ਇਹਨਾਂ ਲੋਕਾਂ ਦੇ ਨਾਲ ਉਹ ਮੁਹਿੰਮ, ਉਹ ਲੜਾਈ ਲੜਨੀ ਪੈਣੀ ਸਾਨੂੰ, ਗੁਰੂ ਘਰ ਇਹਨਾਂ ਮਸੰਦਾਂ ਤੋਂ ਆਜ਼ਾਦ ਕਰਾਉਣੇ ਪੈਣੇ ਨੇ। ਇਹਨਾਂ ਦੀ ਜਦੋਂ ਜੀ ਕਰਦਾ ਜਿਹਨੂੰ ਮਰਜ਼ੀ ਛੇਕ ਦਿੰਦੇ ਨੇ, ਜਿਹਨੂੰ ਜੀ ਕਰਦਾ ਇਹ ਫਤਵਾ ਲਾ ਦਿੰਦੇ ਨੇ, ਜਿਹਨੂੰ ਦਿਲ ਕਰਦਾ ਇਹ ਲਾਹ ਦਿੰਦੇ ਨੇ, ਜਿਹਨੂੰ ਦਿਲ ਕਰਦਾ ਬਣਾ ਦਿੰਦੇ ਨੇ। ਇਹ ਜਦ ਜੀ ਕਰਦਾ ਉਸ ਗਾਂਧੀ ਦੇ ਪਰਿਵਾਰ ਨੂੰ, ਉਸ ਇੰਦਰਾ ਗਾਂਧੀ ਦੇ ਪਰਿਵਾਰ ਨੂੰ ਇਹ ਲੋਕ ਸਰੋਪੋ ਦੇ ਰਹੇ ਨੇ। ਇਹ ਲੋਕ ਕੀ ਕੀ ਕਰਨਗੇ, ਪੰਜਾਬ ਦੇ ਵਿੱਚ ਸਿੱਖੀ ਦਾ ਨਾਸ਼ ਕਰਨਗੇ, ਪੂਰੇ ਭਾਰਤ ਨਹੀਂ ਪੂਰੀ ਦੁਨੀਆ ਦੇ ਵਿੱਚ। ਉਹਨਾਂ ਸਨਾਤਨੀਆਂ ਨੂੰ ਮੈਂ ਬੇਨਤੀ ਕਰਦਾ, ਤੁਸੀਂ ਮੰਦਰ ਤੇ ਜਾਓ, ਤੁਸੀਂ ਗੁਰਦੁਆਰੇ ਜਾਓ, ਲੇਕਿਨ ਤੁਸੀਂ ਗੁਰਦੁਆਰੇ ਜਾ ਕੇ ਆਪਣੇ ਪੈਸੇ ਨਾ ਚੜਾਓ। ਇਹੀ ਪੈਸਾ ਪੰਜਾਬ ਨੂੰ ਤੋੜਨ ਵਾਸਤੇ ਆਪਣੇ ਯੂਜ਼ ਹੁੰਦਾ। ਉਹ ਤੁਹਾਡਾ ਪੈਸਾ ਪਾਇਆ ਹੋਇਆ ਗੋਲਕ ਵਿੱਚ ਅੱਜ ਪੰਜਾਬ ਨੂੰ ਖਤਮ ਕਰਨ ਵਾਸਤੇ ਯੂਜ਼ ਹੁੰਦਾ। ਇਹੀ ਪੈਸਾ ਪੰਜਾਬ ਦੇ ਵਿੱਚ ਹਿੰਦੂਆਂ ਤੇ ਸਿੱਖਾਂ ਵਿੱਚ ਪਾੜ ਪਾਉਣ ਨੂੰ ਯੂਜ਼ ਹੁੰਦਾ। ਜੇ ਇੱਕ ਸਿੱਖ ਨੇ ਮੰਦਰ ਵਿੱਚ ਲੰਗਰ ਲਗਾਇਆ ਤਾਂ ਕੀ ਗੁਨਾਹ ਕੀਤਾ? ਇਹਦਾ ਤੁਸੀਂ ਪਤਾ ਚੱਲ ਗਿਆ ਕਿ ਇਹਨਾਂ ਦੀ ਸੋਚ ਕਹੀ ਜੀ ਆ। ਇਹਨਾਂ ਦੇ ਦਿਮਾਗ ਵਿੱਚ ਹਰ ਮੰਦਰ ਪ੍ਰਤੀ, ਹਰ ਸਨਾਤਨ ਪ੍ਰਤੀ ਇਹਨਾਂ ਦੀ ਜਿਹੜੀ ਗੰਦੀ ਸੋਚ ਹੈ, ਉਹਦਾ ਖਿਆਮਾ ਤੁਸੀਂ ਸਾਹਮਣੇ ਦੇਖ ਚੁੱਕੇ ਹੋ। ਮੈਂ ਸਾਰੇ ਸਨਾਤਨੀਆਂ ਨੂੰ ਵਿਸ਼ਵਾਸ ਦਿਵਾਉਣਾ, ਤੁਹਾਨੂੰ ਡਰਨੇ ਦੀ ਲੋੜ ਨਹੀਂ, ਤੁਹਾਨੂੰ ਅੱਗੇ ਆਉਣ ਦੀ ਲੋੜ ਹੈ। ਹਰ ਸੋਸ਼ਲ ਮੀਡੀਆ ਤੇ ਜਿੱਥੇ ਜਿੱਥੇ ਤੁਹਾਡਾ ਮਨ ਕਰਦਾ, ਜਿੱਥੇ ਜਿੱਥੇ ਤੁਹਾਡੇ ਕੋਲ ਸੋਰਸ ਨੇ, ਤੁਸੀਂ ਫੋਨ ਰਾਹੀਂ, ਤੁਸੀਂ ਇੰਸਟਾਗ੍ਰਾਮ ਰਾਹੀਂ, ਫੇਸਬੁੱਕ ਰਾਹੀਂ, ਯੂਟਿਊਬ ਰਾਹੀਂ ਆਪਣੇ ਉਹਨਾਂ ਸਾਰੇ ਸਨਾਤਨੀਆਂ ਨੂੰ ਜਗਾਓ। ਅੱਜ ਪੰਜਾਬ ਨੂੰ ਇਹਨਾਂ ਕੱਟੜ ਪੰਥੀਆਂ ਤੋਂ ਆਪਾਂ ਆਜ਼ਾਦ ਕਰਾਈਏ। ਅਸੀਂ ਇਸ ਜਿਹੜੀ ਸੋਚ ਆ, ਕਿਆ ਆਉਣ ਵਾਲੇ ਸਮੇਂ ਵਿੱਚ ਸਿੱਖ ਮੰਦਰਾਂ 'ਚ ਲੰਗਰ ਨਾ ਲਗਾਉਣ? ਇਸ ਗੱਲ ਕਰਕੇ ਮੈਂ ਸਨਾਤਨੀ ਨੂੰ ਕਹਿਣਾ, ਮੇਰੇ ਭੈਣੋ, ਮੇਰੇ ਭਰਾਵੋ, ਮੇਰੀਆਂ ਭੈਣਾਂ, ਮਾਤਾਵੋ, ਤੁਸੀਂ ਜਾਗੋ। ਅੱਜ ਲੋੜ ਆ ਪੰਜਾਬ ਨੂੰ ਜਗਾਉਣ ਦੀ। ਅੱਜ ਕੱਟੜ ਪੰਥੀਆਂ ਤੋਂ ਇਹਨਾਂ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣ ਦੀ ਲੋੜ ਹੈ। ਇਹਨਾਂ ਦੇ ਜਿਹੜੀ ਸਿਆਸਤ ਹੈ, ਉਹ ਤੇ ਸਾਨੂੰ ਆਜ਼ਾਦ ਕਰਾਉਣ ਦੀ ਲੋੜ ਹੈ। ਅੱਜ ਸਾਰਿਆਂ ਨੂੰ ਸਾਨੂੰ ਚੱਕ ਕੇ ਇਸ ਮੁਹਿੰਮ ਦਾ ਹਿੱਸਾ ਬਣਨ ਦੀ ਲੋੜ ਹੈ। ਇਹਨਾਂ ਲੋਕਾਂ ਦਾ ਜੋ ਕੱਟੜਪੁਣਾ ਹੈ, ਉਹਨੂੰ ਖਤਮ ਕਰਨ ਦੀ ਲੋੜ ਹੈ। ਅਸੀਂ ਕੱਟੜ ਨਹੀਂ ਪੈਣਾ, ਲੇਕਿਨ ਗੁਰੂ ਤੇਗ ਬਹਾਦਰ ਸਾਹਿਬ ਨੇ ਜਿੱਥੇ ਜਨੇਊ ਵਾਸਤੇ ਕੁਰਬਾਨੀ ਕੀਤੀ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਧਰਮ ਵਾਸਤੇ ਕੁਰਬਾਨੀ ਦਿੱਤੀ, ਆਪਣੇ ਬੱਚਿਆਂ ਦੇ ਬਲੀਦਾਨ ਦੇਤਾ, ਲੇਕਿਨ ਇਹਨਾਂ ਲੋਕਾਂ ਨੇ ਉਹਨਾਂ ਦੇ ਬਲੀਦਾਨ ਦਾ ਮੁੱਲ ਨਹੀਂ ਮੋੜਿਆ, ਉਲਟਾ ਸਾਨੂੰ ਮੰਦਰਾਂ ਤੋਂ ਤੋੜਨ ਲੱਗ ਗਏ। ਤੁਹਾਡੀ ਆਵਾਜ਼ ਹੀ ਇਹਨਾਂ ਲੋਕਾਂ ਦੀ ਆਵਾਜ਼ ਨੂੰ ਦਬਾ ਸਕਦੀ ਆ। ਮੈਂ ਇਹੀ ਕਹਾਂਗਾ, ਰਾਮਚੰਦਰ ਭਗਵਾਨ ਤੇ ਕ੍ਰਿਸ਼ਨ ਦੇ ਵਿੱਚ ਗੁਰੂ ਨਾਨਕ ਸਾਹਿਬ 'ਚ ਕੋਈ ਅੰਤਰ ਨਹੀਂ, ਇੱਕੇ ਗੱਲ ਆ। ਸਾਡੇ ਵਾਸਤੇ ਹਰ ਮੰਦਰ ਸਤਿਕਾਰਯੋਗ ਹੈ। ਅਸੀਂ ਰਾਮ ਮੰਦਰ 'ਚ ਲੰਗਰ ਲਗਾਇਆ, ਸਾਡੇ ਪੁਰਖਿਆਂ ਨੇ ਆਜ਼ਾਦ ਕਰਾਇਆ, ਆਉਣ ਵਾਲੇ ਸਮੇਂ 'ਚ ਹੋਰ ਅਸੀਂ ਲੰਗਰ ਲਗਾਉਂਦੇ ਰਹਾਂਗੇ। ਤੁਹਾਡਾ ਮਿਹਰ ਭਰਿਆ ਹੱਥ ਗੁਰੂ ਨਾਨਕ ਸਾਹਿਬ ਦਾ ਸਿਰ ਤੇ ਬਣਿਆ ਰਹੇ। ਤੇ ਨਾਲ ਹੀ ਮੈਂ ਗੱਲ ਕਹਾਂਗਾ, ਜਿਹੜੇ ਪ੍ਰਵਾਸੀਆਂ ਤੁਸੀਂ ਧੱਕੇ ਮਾਰਦੇ ਹੋ, ਉਹਨਾਂ ਧੱਕੇ ਮਾਰਨੇ ਬੰਦ ਕਰੋ। ਤੁਸੀਂ ਆਪਣੀ ਮੁਹੰਮਡਨਾਂ ਨਾਲ, ਤੁਸੀਂ ਪਾਕਿਸਤਾਨ ਨਾਲ ਯਾਰੀ ਨਿਭਾਓ, ਲੇਕਿਨ ਤੁਸੀਂ ਮੰਦਰਾਂ ਤੇ ਕਿੰਤੂ ਪਰੰਤੂ ਨਾ ਕਰੋ, ਉਹਨਾਂ ਗਰੀਬਾਂ ਦੇ ਪੇਟ ਤੇ ਲੱਤ ਨਾ ਮਾਰੋ। ਇਹੀ ਕਹਾਂਗਾ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਜੋ ਉਹਨਾਂ ਲੋਕਾਂ ਤੱਕ ਹਰ ਇੱਕ ਸਨਾਤਨੀ ਦੀ ਆਵਾਜ਼ ਪਹੁੰਚ ਸਕੇ। ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।